ਗਾਂ ਦੇ ਜਿਹੜੀ ਮਦਦ ਕਰਦੀਆਂ ਨੇ ਲੇਕਿਨ ਅੱਜ ਤੱਕ ਪੰਜਾਬ ਦੇ ਵਿੱਚ ਤੇ ਜਿਹੜੀ ਵੱਡੀ ਆਫਰ ਆਈ ਆ ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਇਸ ਇਲਾਕਿਆਂ ਦੇ ਵਿੱਚ ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ ਸੋ ਮਦਦ ਕਿਸ ਤਰ੍ਹਾਂ ਕਰਨੀ ਆ ਤੇ ਉੱਥੇ ਕੀ ਲੋੜ ਰਹੀ ਆ ਸੋ ਇਹਦੇ ਲਈ ਇੱਕ ਤਾਂ ਮੈਂ ਤੁਹਾਨੂੰ ਨੰਬਰ ਜਾਰੀ ਕਰ ਲੱਗੇ ਤੋ ਇੱਕ ਤਾਂ 99093 77000 ਤੇ ਦੂਸਰਾ 991471212 ਤੁਸੀਂ ਇਹਨਾਂ ਦੋਨੋਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਸੰਪਰਕ ਕਰਕੇ ਚਾਹੇ ਕੋਈ ਕਿਸੇ ਨੂੰ ਮਦਦ ਦੀ ਲੋੜ ਹੈਗੀ ਆ ਚਾਹੇ ਕੋਈ ਮਦਦ ਕਰਨੀ ਚਾਹੁੰਦਾ ਤਾਂ ਇਹਨਾਂ ਨੰਬਰਾਂ ਤੋਂ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਕਿਉਂਕਿ ਜਿੱਥੇ-ਜਿੱਥੇ ਇਹ ਹੜਾਏ ਨੇ ਉੱਥੇ ਅਸੀਂ ਜਿਹੜੇ ਕੈਂਪ ਜਿਹੜੇ ਸਥਾਪਿਤ ਕੀਤੇ ਨੇ ਤੇ ਉੱਥੇ ਸਾਡੀ ਟੀਮਾਂ ਵੀ ਇਹਦੀ ਬੈਠੀਆਂ ਨੇ ਤੇ ਉੱਥੇ ਕੋਈ ਸਰਦਾ ਵੀ ਸਮਾਨ ਲੈ ਕੇ ਜਾਣਾ ਚਾਹੁੰਦਾ ਅਸੀਂ ਉਹਨੂੰ ਗਾਈਡ ਕਰ ਸਕਦੇ ਆ ਵੀ ਤੁਸੀਂ ਕੀ ਲੈ ਕੇ ਜਾਣਾ ਤੇ ਕਿੱਥੇ ਲੈ ਕੇ ਜਾਣਾ ਸੋ ਜੇ ਅੱਜ ਜਿਹੜੀ ਲੋੜ ਹੈਗੀ ਆ ਉੱਥੇ ਉਹ ਲੋਕਾਂ ਦੀ ਜਿਹੜੀ ਸਭ ਤੋਂ ਜੂੜੀ ਲੋੜ ਆ ਅੱਜ ਉਥੇ ਹੈਗੀ ਚਾਹ ਪਤੀ ਦੀ ਲੋੜ ਹੈਗੀ ਆ ਖੰਡ ਦੀ ਲੋੜ ਆ ਸੁੱਕੇ ਦੁੱਧ ਦੀ ਲੋੜ ਆ ਆਟਾ ਦਾਣ ਦੀ ਲੋੜ ਹੈਗੀ ਆ ਸੋ ਇਹ ਜਿਹੜੀਆਂ ਅੱਜ ਲੋੜਾਂ ਨੇ ਲੋਕਾਂ ਦੀ ਉਹ ਨਾਲ ਪਸ਼ੂਆਂ ਦੇ ਚਾਰੇ ਤੇ ਟੂੜੀ ਦੀ ਲੋੜ ਹੈਗੀ ਆ ਕਿਉਂਕਿ ਇਹ ਥੋੜਾ ਜਿਹੜੀ ਇਹ ਪਾਣੀ ਆਇਆ ਇਹਦਾ ਅਸਰ ਲੰਬਾ ਸਮਾਂ ਰਹਿਣਾ ਵਾ ਪਾਣੀ ਕਿਤੇ ਉੱਤ ਘਟ ਗਿਆ ਉਸ ਤੋਂ ਬਾਅਦ ਵੀ ਜਿਹੜੇ ਜਿਦੋਂ ਬੰਨ ਟੁੱਟੇ ਆ ਬੰਨ ਵੀ ਬੰਨਣੇ ਪੈਣੇ ਆ ਉਹਦੇ ਲਈ ਡੀਜ਼ਲ ਦੀ ਲੋੜ ਪੈਣ ਵਾਲੇ ਜਨਾਂ ਦੇ ਵਿੱਚ ਫਿਰ ਦੇਖੋ ਪਾਣੀ ਕਰਕੇ ਜਿਹੜੀਆਂ ਮੱਛਰਾਂ ਦਾ ਵੱਧ ਜਣਾ ਉਹ ਜਿਹੜੀਆਂ ਸਪਰੇਅ ਨਹੀਂ ਹੋਣ ਸਮਝ ਲੋੜ ਪੈਣੀ ਆ ਤੇ ਉਹਦੇ ਨਾਲ ਹੀ ਜਿਹੜੇ ਮੈਡੀਕਲ ਕੈਂਪ ਲੋਕਾਂ ਨੂੰ ਬਚਾਉਣ ਦੇ ਲਈ ਉਥੇ ਕੈਂਪ ਵੀ ਲਾਉਣ ਦੀ ਲੋੜ ਪੈਣੀ ਹੋਣਾ ਸਮਝਦੇ ਸੋ ਕਹਿੰਦਾਂ ਤਾਂ ਭਾਵੇਂ ਸਮੇਂ-ਸਮੇਂ ਤੇ ਕੀ ਕੀ ਲੋੜ ਆ ਉਹਦੇ ਤੋਂ ਅਨੁਸਾਰ ਹੀ ਅਸੀਂ ਜਿਹੜੀ ਗਾਈਡੈਂਸ ਦੇਵਾਂਗੇ ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਐਨ ਆਰ ਆਈ ਬੈਠੇ ਨੇ ਉਹਨਾਂ ਦਾ ਮਿਲਿਸ਼ਣ ਬਹੁਤ ਵੱਡਾ ਜਿਹੜਾ ਸਹਿਯੋਗ ਰਿਹਾ ਸੋ ਹੁਣ ਵੀ ਮੇਰੀ ਬੇਨਤੀ ਆ ਸਾਰਿਆਂ ਨੂੰ ਅੱਜ ਜੇ ਤੁਸੀਂ ਬਾਹਰ ਬੈਠੇ ਹੋ ਪੰਜਾਬ ਦੇ ਵਿੱਚ ਕੋਨੇ ਦੇ ਵਿੱਚ ਬੈਠੇ ਹੋ ਦੇਸ਼ ਦੇ ਵਿੱਚ ਬੈਠੇ ਹੋ ਔਰ ਸਾਡੇ ਕੋਲ ਸੌਤੇ ਹਲਕੇ-ਜ਼ਖਰੇ بڑے ਫੋਨ ਆ ਰਹੇ ਨੇ ਸੋ ਕਿਤੇ ਸਾਨੂੰ ਜਿਵੇਂ ਛਤਾਂ ਕਿਤੇ ਚੋ ਰਹੀਆਂ ਨੇ ਉੱਥੇ ਪਲਾਸਟਿਕ ਦੇ ਜਿਹੜੇ ਕਾਗਜ਼ਾਂ ਦੀ ਲੋੜ ਹੈਗੀ ਆ ਸੋ ਉਹ ਵੀ ਅੱਜ ਵੀ ਕਾਫੀ ਨਹੀਂ ਪਿਆਉਣ ਦਿਨਾਂ ਦੇ ਵਿੱਚ ਵੀ ਜੋ ਮੌਸਮ ਵਿਭਾਗ ਵੱਲੋਂ ਕਾਫੀ ਜਿਹੜੀ ਪ੍ਰਸਤਾਵ ਦਿੱਤੀ ਹੈ ਸੋ ਇਸ ਲਈ ਆਪਾਂ ਸਾਰੇ ਹੀ ਇਹ ਇਸ ਸਮੇਂ ਦੇ ਵਿੱਚ ਅੱਜ ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਵਿਫਤਾ ਪਈ ਆ ਤਾਂ ਸਾਰੇ ਅਸੀਂ ਅਸੀਂ ਉਹ ਲੋਕਾਂ ਦੀ ਜਿਸ ਤੱਕ ਨਾਂ ਵੀ ਹੋ ਸਕਦਾ ਕੋਈ ਵਲੰਟੀਅਰ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਵੀ ਉੱਥੇ ਡਿਊਟੀ ਲਾ ਦਿੱਤੀ ਜਾਂਦੀ ਹੈ ਸੋ ਹਰ ਤਰ੍ਹਾਂ ਦੀ ਜਿਹੜੀ ਮਦਦ ਆਪਾਂ ਨੂੰ ਲੋੜ ਆ ਉਹਨਾਂ ਲੋਕਾਂ ਨੂੰ ਕਰਦੇ ਸੋ ਜੋ ਵੀ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਮਦਦ ਚਾਹੀਦੀ ਆ ਇਹਨਾਂ ਦੋਨੋਂ ਨੰਬਰਾਂ ਦੇ ਤੁਸੀਂ ਸੰਪਰਕ ਕਰ ਸਕਦੇ ਹੋ ਤਾਂ ਆਪ ਵੀ ਅਸੀਂ ਉੱਥੇ ਜਾ ਕੇ ਜੋ ਜਸਤਰਾ ਦੀ ਰੋਡ ਹੋਗੀ ਹਰ ਤਰ੍ਹਾਂ ਦੇ ਬਦਲ ਰੋਕਲੀ ਕਰਾਂਗੇ ਅੱਜ ਨਹੀਂ ਅੱਜ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਭਦਾਨ ਸਾਹਿਬ ਦੀ ਵਿਦਾਇਤੀ ਉਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਖੜਾਂ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇਜਰ ਸਾਹਿਬਾਨਾਂ ਨੇ ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ ਤੇ ਮੈਂ ਸਮਝਣਾ ਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕਤਾ ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਿੰਦਰ ਸਿੰਘ ਧਾਵੀ ਸਾਹਿਬ ਉਹ ਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿੰਨਾ ਜਿੰਨਾ ਥਾਵਾਂ ਤੇ ਹੁਣ ਤੱਕ ਰਾਤ ਨਹੀਂ ਪਹੁੰਚ ਸਕੀ ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ ਇਸੇ ਤਰ੍ਹਾਂ ਦਾ ਸਮਝਣਾ ਕਿ ਜਿੱਥੇ ਇਹ ਪੱਬਾਪਾਰ ਸ਼੍ਰੋਮਣੀ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਏ ਉੱਥੇ ਸ਼੍ਰੋਮਣੀ ਕਾਲੀ ਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਵੀ ਇੱਥੇ ਡੇਰਾ ਬਾਬੇ ਨਾਨਕ ਆ ਰਿਹਾ ਡੇਰਾ ਬਾਬਾ ਨਾਨਕ ਤੋਂ ਬਾਅਦ ਅਗਵਾਨਾ ਅਗਵਾਨ ਤੋਂ ਬਾਅਦ ਰਡਿਆਣਾ ਰਜਾਣੇ ਤੋਂ ਬਾਅਦ ਦੋਸਤਪੁਰ ਸੂਰ ਫੇਰ ਉਹ ਆਪਣੇ ਦਰਾਂਗਲੇ ਭਰਮਪੁਰ ਤਾਰਾਗੜ ਤੇ ਤਾਰਾਗੜ ਤੋਂ ਕਥਲੌਰ ਕਥਲੌਰ ਤੋਂ ਮਾਧੋਪੁਰਵਾਰਾ ਹੈ ਡਲਵੀ ਜਿਹੜਾ ਵਾ ਉਹ ਵੀ ਵੇਖਣਗੇ ਜਿਹੜੀਆਂ ਸੰਤਾਂ ਉੱਥੇ ਬੈਠੀਆਂ ਹੋਈਆਂ ਨੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਾਰੇ ਸੋਰਸ ਜਿਹੜੇ ਨੇ ਆਪਣੀ ਸਾਰੀ ਤਾਕਤ ਜਿਹੜੀ ਹੈ ਇਹ ਲੋਕਾਂ ਲਈ ਵਰਤ ਦਵਾਂਗੇ ਅਸੀਂ ਕੋਈ ਪੰਜਾਬ ਨਹੀਂ ਛੱਡਾਂਗੇ ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਸਕੀਏ ਜਿੱਥੇ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਸਰਕਾਰ ਜਿੰਨਾ ਨੂੰ ਚਾਹੀਦਾ ਸੀ ਕਰਨਾ ਉਹਨਾਂ ਕਰ ਰਹੀ ਹੈ ਜਾਂ ਕੋਈ ਕਮੀ ਲੱਗਦੀ ਹੈ ਮੈਂ ਇਹ ਸਮਝਦਾ ਮੈਂ ਰਾਜ ਵੀ ਗੱਲਾਂ ਕਰਦੇ ਆਏ ਸੀ ਜੇ ਇੱਕ ਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਕਿ ਲੋਕਾਂ ਨੇ ਛੇਤਰ ਲਾ ਲੈਣਾ ਪਰ ਅੱਜ ਲੋਕ ਕੋਈ ਮਰ ਗਏ ਨੇ ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ ਇਹਨਾਂ ਨੇ ਫੋਰਸਾਂ ਭੇਜੀਆਂ ਨੇ ਅੱਜ ਇੱਥੇ ਪਾਣੀ ਆ ਲੋਕ ਗਾਂਹ ਚਲੇ ਗਏ ਨੇ ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਰਾਮ ਨਾਮ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ ਕੋਈ ਉਤਰਿਆ ਨਹੀਂ ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ ਤੇ ਅਸੀਂ ਹਦਾਇਤ ਆ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਂ ਰਿਕਵੈਸਟ ਕੀਤੀ ਐ ਐਸ.ਡੀ.ਐਮ ਨੂੰ ਡੀ.ਸੀ. ਸਾਹਿਬ ਨੂੰ ਵੀ ਸਾਨੂੰ ਇੱਕ ਕਿਸਤੀ ਦੇ ਦਿਓ ਜਿਹੜੇ ਪਿੰਡਾਂ ਦੇ ਵਿੱਚ ਪੰਜ-ਪੰਜ ਛੇ-ਛੀ ਪਾਣੀ ਹੈ ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ ਸਾਨੂੰ ਕਿਹਨੇ ਦਿੱਤੀਆਂ ਨਹੀਂ ਇਹਨਾਂ ਕੋ ਖਾਲੀ ਪਈਆਂ ਹੋਈਆਂ ਨੇ ਮੈਂ ਸਮਝਦਾ ਵਾਂ ਇਹ ਸਾਨੂੰ ਤੇ ਦਿਨ ਛੱਡਿਆ ਇਹਨਾਂ ਦੇ ਆ ਮੁਲਾਜ਼ਮ ਵੀ ਆਣ ਕੇ ਸਾਡੇ ਕੋਲ ਇੱਥੇ ਲੰਮੇ ਪਏ ਜਾਂ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕਦੇ ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ ਮੈਂ ਤੁਹਾਨੂੰ মিডিਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਇੱਕ ਫੋਟੋ ਇਹਨਾਂ ਦੀ ਵੀ ਲੈ ਲਓ ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ ਬੇ ਆਸਰੇ ਹੋ ਗਏ ਨੇ ਤੇ ਗੁਰਦਵਾਰ ਸਾਹਿਬ ਲੰਮੇ ਪਏ ਹੋਏ ਨੇ ਲੰਗਰ ਪਾਣੀ ਇੱਥੋਂ ਹੀ ਚੱਕ ਰਹੇ ਨੇ ਇਹਨਾਂ ਤੱਕ ਨਹੀਂ ਪਹੁੰਚਾ ਸਕੇ ਲੋਕਾਂ ਤੱਕ ਕੀ ਇਹਨਾਂ ਪਹੁੰਚਾਉਣਾ ਪਿਛਲੇ ਦਿਨੇ ਮਾਰਖਾ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਮਾਜਰਾਂ ਦੇ ਵਿੱਚ ਜਿਹੜਾ ਆ ਉਹ ਮਾਰਖਾ ਹੋਈ ਤੇ ਉਹਦੇ ਨਾਲ ਪੰਜਾਬ ਤੇ ਬਹੁਤ ਵੱਡਾ ਅਸਰ ਪਿਆ ਜਿੱਥੇ ਪਟਿਆਲੇ ਵਾਲੇ ਪਾਸੇ ਉਧਰ ਕੱਕਰ ਮਾਰਦਾ ਇੱਧਰ ਆ ਜਿੱਥੇ ਹੁਣ ਆਪਾਂ ਖੜੇ ਡੇਰਾ ਬਾਬਾ ਨਾਨਕ ਸਾਹਿਬ ਸਤਗੁਰਾਂ ਦਾ ਪਵਿੱਤਰ ਸਥਾਨ ਆ ਇਹਦੇ ਨਾਲ ਤੁਸੀਂ ਵੰਦੇ ਆ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਨਾਲ ਤੇ ਮੈਂ ਬੈਠਾ ਲਗਾ ਸਾਹਿਬ ਦੇ ਨਾਲ ਹੁਣ ਉਥੋਂ ਤੋੜੋ ਤੁਰਿਆ ਉਹਨਾਂ ਤਾਂ ਐਵੇਂ ਲੱਗਦਾ ਪਈ ਹਜ਼ਾਰਾਂ ਏਕੜ ਸਾਰੇ ਫਸਲ ਵੀ ਤਬਾਹ ਹੋ ਗਈ ਤੇ ਲੋਕ ਘਰਾਂ ਦੇ ਵਿੱਚ ਵੀ ਬੈਠੇ ਆ ਆਵਾਜ਼ਾਰ ਹੋ ਗਈ ਜਿਹੜੇ ਕਾਰਜ ਸਰਕਾਰਾਂ ਨੇ ਕਰਨੇ ਹੁੰਦੇ ਆ ਜਿਹੜੇ ਕਾਰਜ ਸੈਂਟਰ ਦੀਆਂ ਸਰਕਾਰਾਂ ਨੇ ਕਰਨੇ ਹੁੰਦੇ ਆ ਉਹ ਕਾਰਜ ਛੱਡ ਕੇ ਆਪਣੇ ਘਰਾਂ ਤੇ ਬੈਠੇ ਤੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪੰਜਾਬ 'ਚ ਹੋਵੇ ਕੋਈ ਦੁੱਖ ਸੁੱਖ ਦਾ ਮਾਰ ਹੋਵੇ ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਆ ਤੇ ਅੱਜ ਇੱਥੇ ਰਾਹਤ ਕਾਰਜਾਂ ਲਈ ਵੱਡੇ ਪੱਧਰ ਤੇ ਭਾਵੇਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਤੋਂ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਆ ਫਰਜੇ ਚੇਤ ਵਰਤੀ ਅੱਜ ਮੈਂ ਕਿਉਂਕਿ ਉੱਧਰ ਮਹਾਨ ਨਗਰ ਕੀਰਤਨ ਚੱਲਦਾ ਜਿਹੜਾ ਸਾਂਵਲੇ ਪਾਸੇ ਤੋਂ ਚੱਲਿਆ ਉੱਧਰ ਰਿਹਾ ਤੇ ਮੈਂ ਰਾਤ ਹੀ ਆਇਆ ਤੇ ਮੈਂ ਆਪਣਾ ਮੁੰਡਲਾ ਫਰਜ਼ ਵੀ ਸ਼ਾਮਿਲਦਾ ਹਾਂ ਕਿ ਲੋਕਾਂ ਦੇ ਨਾਲ ਜਾ ਕੇ ਦੁੱਖ ਸੁੱਖਾਂ ਸਾਂਝਾ ਕੀਤਾ ਜਾਵੇ ਆ ਜਿਹੜਾ ਹਾਲ ਹੈ ਡੇਰੇ ਪੱਪਾ ਨਾਲ ਸੀ ਤਾਂ ਸਾਡਾ ਦੀਵਾਨ ਹਾਲਿਆ ਇਹਦੇ ਨਾਲ ਤੁਸੀਂ ਵੀ ਆਪਣੀ ਫੋਟੋ ਮਾਰ ਕੇ ਜਾਓ ਨਾਲ ਆਪਣਾ ਕੈਮਰਾ ਵੀ ਜਿਨ੍ਹਾਂ ਨੇ ਸਾਡੀ ਬਾਡਰਾਂ ਦੇ ਸੁਰੱਖਿਆ ਕਰਨੀ ਉਹ ਤਾਂ ਵਿਚਾਰੇ ਆਪ ਆ ਸਾਡੇ ਹਾਲਾਂ ਦੇ ਵਿੱਚ ਆ ਕੇ ਸੈਂਕੜੇ ਬੈਠੇ ਆ ਤੇ ਸਰਕਾਰ ਦੇ ਹਾਲੇ ਵੀ ਜੂਨ ਦੇ ਸਰਦ ਤੇ ਪੰਜਾਬ ਦੀ ਸਰਕਾਰ ਤਾਂ ਮੇਰੇ ਕੱਲ ਬਿਲਕੁਲ ਸੁੱਤੀ ਪਈ ਆ। ਔਰ ਲੋਕਾਂ ਨੂੰ ਵੀ ਪੰਜਾਬ ਦੇ ਨੂੰ ਚਾਹੀਦਾ। ਮੈਂ ਤਾਂ ਬੈਠਾ ਸੋਚਦਾ ਸੀ ਆਉਂਦਾ ਕਿ ਜੇ ਕੋਕ ਦੇ ਅਕਾਲੀ ਸਰਕਾਰ ਹੁੰਦੀ ਹੁਣ ਉਹ ਧਰਨੇ ਲੱਗੇ ਹੋਣੇ ਸੀ। ਤੇ ਕੋਈ ਕੂਨ ਹੀ ਨਹੀਂ ਡਿਆ ਆ। ਸੋ ਇਸ ਕਰਕੇ ਰਾਹਤ ਕਾਰਜਾ ਤੁਸੀਂ ਦੇਖਦੇ ਆ ਕਿਉਂਕਿ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ। ਤੇ ਉਹਦੇ ਨਾਲ ਪਸ਼ੂਆਂ ਦੇ ਚਾਰੇ ਦੀ ਵੱਡੀ ਸਮੱਸਿਆ ਮੈਂ ਹੁਣ ਉਸ ਤੋਂ ਕਾਰਿਡੋਰ ਤੋਂ ਵਾਪਸ ਮੁੜਿਆ। ਮੈਨੂੰ ਕਿ ਸੱਜਣ ਦਾ ਟੈਲੀਫੋਨ ਆਇਆ ਜੀ ਵਿਚਾਰੇ ਦੀ ਬੜੀ ਲੋੜ ਆ ਅਸੀਂ ਬੈਠ ਕੇ ਸਾਰੀ ਸੰਮਖਿਆ ਕਰ ਰਹੇ ਹਾਂ ਲਗਾਹ ਸਾਹਿਬ ਕਿਉਂਕਿ ਇਸ ਅਰਜ਼ਾਸਵਰ ਤੇ ਆਪਣੇ ਪ੍ਰਧਾਨ ਵੀ ਆਕਾਲੀ ਦਲ ਦੇ ਇਹ ਬੈਠ ਕੇ ਸਾਰਿਆਂ ਨਾਲ ਸਲਾਹ ਕਰਕੇ ਮੈਂ ਸਮਝਦਾ ਭਾਵੇਂ ਸਾਡੇ ਜਿਹੜੇ ਵਸੀਲੇ ਕੰਮ ਨਹੀਂ ਕਰਦਾ ਪ੍ਰਬੰਧਕ ਕਮੇਟੀ ਦੇ ਉਹ ਥੋੜੇ ਆ ਪਰ ਫੇਰ ਵੀ ਅਸੀਂ ਯਤਨ ਕਰ ਰਹੇ ਹਾਂ ਕਿ ਕੋਈ ਵੀ ਇਸ ਪੰਜਾਬ ਦੀ ਗੁਰਾਂ ਦੀ ਧਰਤੀ ਦੇ ਉੱਤੇ ਕੋਈ ਵੀ ਜਿਹੜਾ ਪੁਰਾਣੀ ਆ ਤੇ ਕੋਈ ਵੀ ਜਿਹੜਾ ਪਸ਼ੂ ਆ ਉਹ ਭੁੱਖਾ ਨਾ ਰਹੇ ਸੋ ਉਹਦੇ ਲਈ ਰਾਹਤ ਕਾਰਜ ਜਿਹੜੇ ਆ ਜਾਰੀ ਆ ਤੇ ਬਾਅਦ ਦੇ ਵਿੱਚ ਵੀ ਮੈਂ ਆਪਣੇ ਤੌਰ ਤੇ ਹੁਣ ਸੋਚਦਾ ਸੀ ਆਉਂਦਾ ਵੀ ਇਹ ਤਾਂ ਹੁਣ ਕਿਉਂਕਿ ਲੋਕਾਂ ਨੂੰ ਮਾਰ ਬਹੁਤ ਵੱਡੀ ਵਾਗਿਆ ਫਸਲ ਤਾਂ ਤਵਾ ਹੋ ਗਈ ਤੇ ਕੋਲ ਜਤਨ ਕਰਾਂਗੇ ਇੱਕ ਟੀਮ ਸਰਵੇ ਟੀਮ ਬਣਾ ਕੇ ਜਿੰਨੇ ਕੁ ਜੋਗੇ ਤਿਲ ਫੋਲ ਜਿਹੜਾ ਆਪਣਾ ਪਾਵਾਂਗੇ ਤੇ ਦੇਖੋ ਇੱਕ ਮੈਂ ਲਗਾ ਸਮਝ ਨੂੰ ਬਾਟੇ ਆਉਂਦੇ ਕਹਿੰਦੇ ਸੀ ਕਿ ਸਰਕਾਰ ਕੋਲ ਕਿਸ ਤੀਆਂ ਆ ਰਾਹਤ ਅਸੀਂ ਦੇਣ ਜਾਣਾ ਤੇ ਉਹ ਕਿਸ ਤੀਆਂ ਦੇਣ ਨੂੰ ਤਿਆਰ ਨਹੀਂ ਕਿ ਭਈ ਸ਼ਾਇਦ ਰਾਹਤ ਜਿਹੜੀ ਆ ਲੋਕਾਂ ਦੇ ਪਹੁੰਚ ਕੇ ਤਾਂ ਸ਼ਾਇਦ ਨੰਬਰ ਵਧ ਘਟ ਜਾਣੇ ਜੱਲੇ ਆਪ ਤੋਂ ਭਈ ਉਹ ਨੰਬਰ ਵਧ ਘਟ ਨਹੀਂ ਦੇਖੇ ਦੇ ਉਹ ਇਹਦਾ ਬੰਦਾ ਜਾਨ ਤੇ ਖੇਡ ਜਾਂਦਾ ਆ ਸਾਡੇ ਮਲਾਜ਼ਮ ਅੱਜ ਵੀ ਤੁਸੀਂ ਦੇਖੋਗੇ ਇਹ ਬਜਾਰੇ ਜਿੱਥੇ ਮਹਾਰਾਜ ਦੇ ਸਰੂਪ ਹੈ ਗੁਰਦੁਆਰਾ ਸਹਿਵਾਨਾਂ ਦੇ ਵਿੱਚੋਂ ਉਥੋਂ ਸਤਗੁਰਾਂ ਦੇ ਸਰੂਪ ਲੈ ਕੇ ਆਉਂਦੇ ਤੇ ਜਿੱਥੇ ਵੀ ਕਿਸੇ ਨੂੰ ਕੋਈ ਰਾਹਤ ਦੀ ਲੋੜ ਆ ਉੱਥੇ ਪਹੁੰਚਦੇ ਆ ਪਰ ਹਾਲੇ ਵੀ ਵੱਡੇ ਪੱਧਰ ਤੇ ਬਹੁਤ ਕੰਮ ਹੋਣ ਵਾਲਾ ਆ ਤੇ ਅਸੀਂ ਯਤਨ ਵੀ ਕਰਾਂਗੇ ਵੀ ਹੁਣ ਇਨ ਫਿਊਚਰ ਜਿੱਦਾਂ ਆ ਡੇਰਾ ਬਾਬਾ ਨਾਨਕ ਆ ਰਮਦਾਸ ਆ ਉਧਰ ਪਟਿਆਲੇ ਦੂਖ ਨਵਾਰ ਨੇ ਆ ਇਦਾਂ ਹੀ ਸਾਡੇ ਲਹਿੰਦੇ ਪਾਸੇ ਸੁਲਤਾਨਪੁਰ ਲੋਧੀ ਇੱਥੇ ਇੱਕ ਇੱਕ ਦੋ ਦੋ ਕੇਸੀਆਂ ਲੈ ਕੇ ਪੱਖੀਆਂ ਰੱਖ ਦਈਏ ਬਿਲਕੁਲ ਜੀ ਗੁਰੂ ਸਾਹਿਬ ਕਿਰਪਾ ਕਰਨ ਉਦਾਂ ਤਾਂ ਹਮਾਇਤਾਂ ਦਾ ਆਵੇ ਨਾ ਪਰ ਜੇ ਕਦੇ ਆ ਜਾਏ ਤੇ ਫਿਰ ਸਰਕਾਰ ਤੇ ਡਿਪੈਂਡ ਨਾ ਰਹੀਏ ਉਹ ਸਰਕਾਰ ਨੂੰ ਬਾਜਾਂ ਮਾਰਾਂਗੇ ਕਦੋਂ ਆਉਂਦੀ ਆ ਕਦੋਂ ਜਾਂਦੇ ਆ ਉਹਦੇ 뒤 ਪਿੱਛੇ ਮੋਟਰ ਲੱਗ ਜਾਂਦੀ ਆ ਉਹ ਮੋਟਰ ਲਾ ਕੇ ਤੇ ਉਹਨੂੰ ਪਵਾ ਲਾ ਕੇ ਰੱਖ ਲਓ ਤੇ ਉਹ ਕਰਾਂਗੇ ਸੋ ਅੱਜ ਅਸੀਂ ਇੱਥੇ 30 ਕੁਇੰਟਲ ਦਾਲ 150 ਕੁਇੰਟਲ ਆਟਾ ਤੇ ਪਾਣੀ ਦੀਆਂ 5000 ਪੇਟੀਆਂ ਇਹ ਬਹੁਤ ਥੋੜੀਆਂ ਆ ਪਰ ਫੇਰ ਵੀ ਅਸੀਂ ਯਤਨ ਕੀਤਾ ਕਿ ਇਮੀਡੀਏਟ ਤੌਰ ਦੇ ਉੱਤੇ ਕਿਉਂਕਿ ਲੋਕਾਂ ਨੂੰ ਸੁੱਕੇ ਦੁੱਧ ਦੀ ਵੀ ਲੋੜ ਆ ਦੁੱਧ ਵੀ ਪਸ਼ੂ ਵਿਚਾਰੇ ਭੁੱਖਣ ਪਾਰੇ ਬੈਠੇ ਤਾਂ ਦੁੱਧ ਵੀ ਕਿਸ ਨੂੰ ਦੇਣਾ ਤੇ ਮੈਂ ਸਾਰਿਆਂ ਲੀਡਰਾਂ ਨੂੰ ਤੇ ਸਾਰੇ ਸਮਾਜ ਸੇਵੀ ਸੁਖਵਿੰਦਰ ਸਾਡਾ ਖੜਾ ਛੋਟਾ ਬੱਚਾ ਵੀ ਆ ਭਾਈ ਸਤਵੰਤ ਸਿੰਘ ਜੀ ਦਾ ਭਤੀਜਾ ਤੇ ਸਾਰੇ ਸਾਡੇ ਮੁਲਾਜ਼ਮ ਖੜੇ ਆ ਤੇ ਲਗਾਹ ਸਾਹਿਬ ਇਹ ਹਾਲ ਕੀ ਦੇ ਸਾਡੇ ਬਰਦਾਸਪੁਰ ਦੇ ਪ੍ਰਧਾਨ ਆ ਜਿੱਥੇ ਕਿਤੇ ਵੀ ਕਿਸੇ ਨੂੰ ਲੋੜ ਆ ਇੱਥੇ ਗੇੜਾ ਬਾਬਾ ਨਾਨਕ ਉਹ ਆਪਣਾ ਆ ਕੇ ਦੁੱਖ ਤਕਲੀਫ ਦੱਸ ਸਕਦਾ ਤੇ ਉਹਨਾਂ ਨੂੰ ਅਸੀਂ ਯਤਨ ਕਰਾਂਗੇ ਵੀ ਪੂਰਾ ਤਾਂ ਨਾ ਸੀ ਪਰ ਉਹਨਾਂ ਦੇ ਸਾਹਾਂ ਦੇ ਵਿੱਚ ਸਾਹ ਜ਼ਰੂਰ ਜਾ ਕੇ ਬਣੀਏ ਸੋ ਸਾਰੀ ਰਾਸ ਸਕਮਰੀ ਜਿਹੜੀ ਆ ਇਹ ਮੈਂ ਹੁਣ ਆਪ ਹੀ ਆਪ 2-3 ਦਿਨ ਲਗਾਤਾਰ ਹੀ ਹੁਣਾ ਦੇਖਦੇ ਕਰੂੰਗਾ ਤਾਂ ਕਿ ਕੰਮ ਜਿਹੜਾ ਹੈ ਉਹ ਚੋਸ ਹੋ ਸਕੇ ਤੋਂ ਤੁਹਾਡਾ মিডিਆ ਦਾ ਵੀ ਧੰਨਵਾਦ ਤੁਸੀਂ মিডিਆ ਇੱਕ ਪਾਸੇ ਨਾ ਚਲਾਇਆ ਕਰੋ ਸਰਕਾਰ ਦੀਆਂ ਨਕਾਮੀਆਂ ਵੀ ਦੱਸਿਆ ਕਰੋ ਪਿਆ ਦੇਖੋ ਹੁਣ ਆਉਂਦੇ ਆਏ ਤਾਂ ਲੱਗੇ ਸਮੁੰਦਰ ਵਾਂਗ ਲੱਗਾ ਪਿਆ ਤੇ ਸਰਕਾਰ ਚੁੱਪ ਕਰਕੇ ਬੈਠੀ ਆ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਕਮੇਟੀ ਸਰਬੱਤ ਦੇ ਭਲੇ ਦਾ ਕਨਸੈਪਟ ਲੈ ਕੇ ਚੱਲਦੀ ਹੈ ਤੇ ਉਸ ਕਨਸੈਪਟ ਦੇ ਤਾਂ ਸਾਹਿਬ ਕਿ ਇੱਥੇ ਕੋਈ ਨਹੀਂ ਪਹੁੰਚ ਸਕਦਾ ਮਤਲਬ ਉਹ ਦਿੱਤੇ ਰਾਤ ਹਾਲੇ ਨਹੀਂ ਪਹੁੰਚਦੀ ਉਹਦੇ ਵਾਸਤੇ ਕੋਈ ਯਤਨ ਕਰੋ ਦੇਖੋ ਤੁਸੀਂ ਸਾਨੂੰ ਕਹਿੰਿਆ ਕਿ ਪੇਟ ਪਿੰਡਾ ਘੋਨੇ ਵਾਲਾ ਬਹੁਤ ਪਾਣੀ ਹੈ ਜਿਹੜੇ ਜਿਹੜੇ ਤੁਸੀਂ ਪਿੰਡਾਂ ਦੇ ਨਾਮ ਲਏ ਆ ਮਲੇਚਰ ਸਾਹਿਬ ਇਹ ਇਹ ਇਹਨਾਂ ਨੂੰ ਤੁਰੰਤ ਆਪਣੇ ਆਪਣੇ ਵਰਤਾਰਪ ਸਿੰਘ ਠੀਕ ਹੈ ਭਾਈ ਜੀ ਲਗਾ ਸਾਹਿਬ ਨਾਲਿਆ ਤੁਸੀਂ ਕੇਸੀਆਂ ਲੈ ਲਓ ਕੇਸਤੀ ਲੈ ਕੇ ਨਾਲ ਉਹਦੇ ਆਪਣੇ ਨੇ ਇੱਕ ਪੰਪ ਲੱਗ ਜਾਂਦਾ ਬਿਲਕੁਲ ਜੀ ਤਾਂ ਕਿ ਉਹ ਵਿਚਾਰੇ ਔਖੇ ਜਿਹੜੇ ਆ ਉਸੇ ਜ਼ਰੂਰ ਪਹੁੰਚਿਆ ਜਾਵੇ ਪਹੁੰਚਾਂਗੇ ਕੋਈ ਗੱਲ ਨਹੀਂ ਜੇ ਕੋਈ ਅਗਰ ਕਸਰ ਰਹਿ ਗਈ ਹੈ ਕੋਈ ਗੱਲ ਨਹੀਂ ਜ਼ਰੂਰ ਪਹੁੰਚਾਂਗੇ ਸਾਰੀ ਇੱਕ ਜਿਹੜੇ ਲੋਕ ਇਸ ਸਾੜ ਦੇ ਵਿੱਚ ਤੇ ਦੁਖੀ ਜਿਹਨੇ ਉਹ ਤੇ ਹੈ ਹੀ ਨੇ ਜਿਹੜੇ ਨੇ ਪਿਕਨਿਕ ਸ਼ਾਟ ਬਣਾਇਆ ਦਾ ਸਲਫ ਜਾਂ ਕਿਚਨ ਵੀਡੀਓ ਬਣਾਉਂਦੇ ਨੇ ਦੋਨਾਂ ਵਾਸਤੇ ਦੇਖੋ ਇਹ ਹੁਣ ਜੋਗਾ ਐਸਾ ਬਦਲ ਗਿਆ ਬਈ ਬੰਦਾ ਸੜਕ ਦੇ ਉੱਤੇ ਐਕਸੀਡੈਂਟ ਹੋ ਕੇ ਪਿਆ ਹੁੰਦਾ ਤੇ ਲੋਕ ਵੀਡੀਓ ਬਣਾਉਣ ਲੱਗ ਪੈਂਦੇ ਮੂੰਹ 'ਚ ਪਾਣੀ ਨਹੀਂ ਪਾਉਂਦਾ ਕੋ ਬੰਦਾ ਇਹ ਨਹੀਂ ਕਰਦਾ ਵੀ ਚਲ ਮੈਂ ਇਹਨੂੰ ਐਮ뷸ੈਂਸ ਨਾਲ ਨਹੀਂ ਆਪਣੀ ਗੱਡੀ 'ਚ ਪਾ ਕੇ ਲੈ ਜਾਵਾਂ ਇਹ ਤਾਂ ਸਰਕਾਰ ਹੀ ਵੀਡੀਓ ਵਾਲੀਆਂ ਇਹਨੇ ਇਦਾਂ ਵੀਡੀਓ ਪਾ ਪਾ ਕੇ ਮਾਲ 5 ਸਾਲ ਪਹਿਲਾਂ ਕਾਂਗਰਸ ਆਪਣਾ ਕਰਕੇ ਫਾਇਦਾ ਲੈ ਕੇ 5 ਸਾਲ ਇਹ ਲੈ ਗਏ ਤੇ ਵੀਡੀਓ ਬਣਾਉਣੇ ਕਿ ਲੋਕਾਂ ਦੀ ਜਾਨ ਬਚਾਉਣੀ ਆ ਤੁਹਾਡਾ ਕੁਝ ਨਹੀਂ ਆਉਂਦਾ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਜਿਸਲੇ ਬਿਫਤਾ ਹੋਵੇ ਬਿਫਤਾ ਦੇ ਵਿੱਚ ਉਸਲੇ ਸ਼ੂਟਿੰਗ ਨਹੀਂ ਦੇਖੀਦੀ ਬਿਫਤਾ ਦੇ ਵਿੱਚ ਲੋਕਾਂ ਨੂੰ ਰਾਤ ਦੇਖੀਦੀ ਆ ਤੇ ਕਿੰਨੇ ਕ ਆਪਾਂ ਰਾਹ ਦਿੰਨੇ ਆ ਕਿਉਂਕਿ ਹਮਾਂ ਐਸਾ ਆ ਕੋਈ ਵਿਚਾਰਾ ਦੋ ਦਿਨ ਦਾ ਭੁੱਖਾ ਬੈਠਾ ਤਿੰਨ ਦਿਨ ਦਾ ਕੋਈ ਪਸ਼ੂ ਭੁੱਖਾ ਬੈਠਾ ਬੇਜਵਾਨ ਆ ਕੋਈ ਜਾਨਵਰ ਭੁੱਖਾ ਬੈਠਾ ਉਹਦਾ ਦੱਸ ਨਹੀਂ ਸਕਦਾ ਵੀਡੀਓ ਨਾ ਬਣਾਓ ਕਾਰਜ ਕਰੋ ਤਾਂ ਕਿ ਉਹਨਾਂ ਦੇ ਜਿਹੜੇ ਆਪਣੇ ਬੈਠੇ ਸਾਨੂੰ ਲੋਚਣ ਦਾ ਹੈ ਵੀ ਸਾਡੇ ਕੋਈ ਆਵੇ ਉਹਨਾਂ ਦੇ ਕੋਲ ਆਪਣੇ ਜਾਣਾ ਚਾਹੀਦਾ ਸਭ ਇੱਕ ਗੁਰੂ ਘਰ ਦੀ ਸੇਵਾ ਨਾਲ ਰੱਤਾ ਛੱਡੋ ਗੰਧੀ ਸਿੰਘ ਦਾ ਕੱਟ ਟੁੱਟ ਗਿਆ ਸਾ ਟਿਕ ਗਿਆ ਚਲੋ ਇਹ ਅਸੀਂ ਹੁਣ ਬੈਠ ਕੇ ਮੈਂ ਕਿਹਾ ਪਹਿਲਾਂ ਵੀ ਕੋਈ ਮਲਾਂਕਨ ਕਰਾਂਗੇ ਬੈਠ ਕੇ ਕਿਉਂਕਿ ਲੰਮਾ ਕਾਰਜ ਆ ਸੌਣੀ ਕਮੇਟੀ ਦੇਖਿਓ ਜਿੰਨਾ ਗੁਰੂ ਸਾਹਿਬ ਨੇ ਸੰਧਤਾ ਬਕਸ ਜਾਲ ਜਾਰੀ ਰਹਿਣਗੇ ਅੱਗੇ ਪਿਛਲੀ ਵਾਰ ਵੀ ਜਾਰੀ ਰਹੇ ਸੀ ਤੇ ਹੁਣ ਵੀ ਜਾਰੀ ਰਹਿਣਗੇ ਕੋਈ ਦਿੱਕਤ ਨਹੀਂ ਵੀ